ਸਤਿ ਸ਼੍ਰੀ ਅਕਾਲ ਦੋਸਤੋ ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ ਜਿੱਥੇ ਵੱਖ-ਵੱਖ ਬਾਡਾਂ ਦੇ ਵਿੱਚ ਸਰਗਰਮ ਹੁੰਦੇ ਨਜ਼ਰ ਆ ਰਹੇ ਨੇ ਅੰਬਖਵਕ ਪਾਕੀਆਂ ਦੇ ਉਮੀਦਵਾਰ ਸਵਜ ਪਹੁੰਚੇ ਆ ਬਾਡ ਨੰਬਰ 15 ਦੇ ਵਿੱਚ ਜਿੱਥੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਤੋਂ ਸ਼੍ਰੀਮਤੀ ਸੰਗੀਤਾ ਰਾਣੀ ਪਤਨੀ ਮਾਸਟਰ ਸ਼ੋਕਮਾਰ ਜੀ ਜੋ ਕੋਲ ਵੀ ਰਹਿ ਚੁੱਕੇ ਨੇ ਸੋ ਉਹ ਵਿਚਕਾਰ ਮੌਜੂਦ ਹੈ ਗੱਲਬਾਤ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਤੋਂ ਜਿਹੜੇ ਉਹਨਾਂ ਨੂੰ ਕੈਂਡੀਡੇਟ ਉਮੀਦਵਾਰ ਖੜੇ ਨੇ ਤੇ ਕਿਸ ਤਰ੍ਹਾਂ ਦੇ ਜਿਹੜੇ ਮੁੱਦੇ ਨੇ ਬਾਡ ਦੇ ਵਿੱਚ ਕੀ ਕੀ ਆਪਣਾ ਕੰਮ ਕਰਵਾਉਣ ਲਈੋਂ ਪਹਿਲਾਂ ਤਾਂ ਸਵਾਗਤ ਹੈ ਤੁਹਾਡਾ ਚੈਨਲ ਦੇ ਵਿੱਚ ਸਭ ਤੋਂ ਜਿਸ ਤਰ੍ਹਾਂ ਕਿ ਮੈਂ ਪਹਿਲੇ ਵੀ ਇਸ ਵਾਰਡ ਦੇ ਵਿੱਚ ਸੇਵਾ ਨਿਭਾਈ ਹੈ 2012 ਤੋਂ 17 ਤੱਕ ਉਸ ਸਮੇਂ ਦੇ ਵਿੱਚ ਵੀ ਸ਼੍ਰੋਮਣੀ ਕਾਲੀਦਾਨ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਤੇ ਉਸ ਤੋਂ ਬਾਅਦ ਵਾਰਡ ਵਾਸੀਆਂ ਨੇ ਵੋਟਾਂ ਪਾ ਕੇ ਮੈਨੂੰ ਜਤਾਇਆ ਤੇ ਮੈਂ ਪਿਛਲੇ 12 ਸਾਲਾਂ ਤੋਂ ਹੀ ਇਸ ਵਾਰਡ ਦੇ ਵਿੱਚ ਆਪਣੀ ਡਿਊਟੀ ਨਿਭਾ ਰਿਹਾ ਹਾਂ ਤੇ ਮੈਨੂੰ ਜੋ-ਜੋ ਵੀ ਵਾਰਡ ਵਿੱਚ ਸਮੱਸਿਆਵਾਂ ਉਸ ਸਮੇਂ ਸਨ ਜਿਸ ਕੀ ਸਭ ਤੋਂ ਵੱਡੀ ਸਮੱਸਿਆ ਸੀ ਸੀਵਰੇਜ ਦੀ ਸੀ, ਵਾਟਰ ਸਪਲਾਈ ਦੀ ਸੀ ਉਸ ਤੋਂ ਬਾਅਦ ਲਾਈਟ ਸੀ ਸੀ ਤੇ ਜਿੰਨੀਆਂ ਭਲਾਈ ਸਕੀਮਾਂ ਉਹ ਸਾਰੀਆਂ ਇਸ ਵਾਰ ਦੇ ਵਿੱਚ ਮੈਂ ਐਪਲੀਕੇਬਲ ਕੀਤੀਆਂ ਨੇ ਤੇ ਵੱਧ ਤੋਂ ਵੱਧ ਸਕੀਮਾਂ ਲਿਆ ਕੇ ਵਾਰਡ ਦੀ ਜਿਹੜੀ ਹੈ ਡਵੈਲਪਮੈਂਟ ਕਰਨ ਦੇ ਵਿੱਚ ਆਪਣਾ ਯੋਗਦਾਨ ਪਾਇਆ ਸੀ ਹੁਣ ਦੁਬਾਰਾ ਤੋਂ ਫਿਰ ਮੈਨੂੰ ਸ਼੍ਰੋਮਣੀ ਅਕਾਲੀ ਦਲ ਨੇ ਮੇਰੀ ਧਰਮ ਪਤਨੀ ਨੂੰ ਟਿਕਟ ਦਿੱਤੀ ਹੈ ਤੇ ਉਸੇ ਤਰ੍ਹਾਂ ਮੈਂ ਅੱਗੇ ਆਉਣੇ ਵਾਲੇ ਸਮੇਂ 'ਚ ਵੀ ਵਾਰਡ ਵਾਸੀਆਂ ਨੂੰ ਅਭੀਲ ਕਰਦਾ ਵੀ ਆਉਣ ਵਾਲੀ 21 ਤਰੀਕ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਨਿਸ਼ਾਨ ਤਕੜੀ ਤੇ ਜੋ ਕਿ ਮਸ਼ੀਨ ਦੇ ਵਿੱਚ ਪਹਿਲੇ ਨੰਬਰ ਤੇ ਹੈ ਉਤੇ ਬਟਨ ਦਬਾ ਕੇ ਮੇਰੇ ਤੇ ਵਿਸ਼ਵਾਸ ਜਤਾਇਓ ਅਸੀਂ ਦੁਬਾਰਾ ਤੋਂ ਫਿਰ ਉਸੇ ਤਰ੍ਹਾਂ ਬਾੜ ਦੀ ਸੇਵਾ ਕਰਾਂਗੇ ਕਿ ਕੀ ਲੱਗਦਾ ਕਿ ਕਿਹੜੇ ਕਿਹੜੇ ਇਸਟਾ ਮੁੱਦੇ ਨੇ ਜਾਂ ਕਿਹੜੇ ਕਿਹੜੇ ਕੰਮ ਕਰਾਉਣ ਵਾਲੇ ਬਾੜ ਉਸ ਸਮੇਂ ਦੇ ਵਿੱਚ ਮੇਨਸ ਵਸਿਆ ਸੀਵਰੇਜ ਦੀ ਸੀਐਸ ਬਾੜ ਦੀ ਉਸ ਹੱਲ ਹੋ ਗਈ ਸੀ ਹੁਣ ਜਿਹੜੇ ਜੇ ਬਾੜ ਦੇ ਵਿੱਚ ਨਿਗਾ ਮਾਰੀ ਆ ਤਾਂ ਲਾਈਟ ਦੀਆਂ ਜਿਹੜੀਆਂ ਤਾਰਾਂ ਨੇ ਬਹੁਤ ਜ਼ਿਆਦਾ ਬਾੜ ਦੇ ਵਿੱਚ ਇਹ ਸਮੱਸਿਆ ਵਾ ਤੇ ਆਉਣੇ ਵਾਲੇ ਸਮੇਂ ਦੇ ਵਿੱਚ ਉਹ ਸਮੱਸਿਆ ਵੀ ਹੱਲ ਕਰਾਂਗੇ ਤੇ ਜਿਸ ਤਰ੍ਹਾਂ ਜਿੰਨੀਆਂ ਗਵਰਨਮੈਂਟ ਦੀਆਂ ਭਲਾਈ ਦੀਆਂ ਸਕੀਮਾਂ ਆਉਂਦੀਆਂ ਨੇ ਚਾਹੇ ਉਹ ਕੇਂਦਰ ਸਰਕਾਰ ਦੀਆਂ ਨੇ ਪੰਜਾਬ ਸਰਕਾਰ ਦੀਆਂ ਨੇ ਉਹਨਾਂ ਨੂੰ ਵੱਧ ਤੋਂ ਵੱਧ ਲਿਆ ਕੇ ਬਾੜ ਦੇ ਵਿੱਚ ਲਾਗੂ ਕਰਾਵਾਂਗੇ ਪਿਛਲੇ ਦਿਨੀ ਤੁਹਾਡੇ ਵੱਲੋਂ ਵੀ ਵੱਖ-ਵੱਖ ਕਮੇਡੀਆਂ ਦੇ ਵਿੱਚ ਕੈਂਡੀਡੇਟ ਉਤਾਰੇ ਗਏ ਸੀਗੇ ਸੰਜੀਤ ਢਿੱਲੋਂ ਦੀ ਅਗਵਾਈ ਦੇ ਵਿੱਚ ਤਾਂ ਕਿੰਨੇ ਕੈਂਡੀਡੇਟ ਨੇ ਜਿਹੜੇ ਆਪਣੇ ਸਾਹਨੇ ਵਾਲ ਦੇ ਚੁਸਰੇ ਮੇਰੇ ਵੱਲੋਂ ਸਾਡੇ ਵੱਲੋਂ 9 ਕੈਂਡੀਡੇਟ ਉਤਾਰੇ ਗਏ ਸੀ ਤੇ ਸਾਨੂੰ ਪੂਰਨ ਆਸ ਆ ਵੀ 9 ਦੇ 9 ਹੀ ਕੈਂਡੀਡੇਟ ਸਾਡੇ ਜਿੱਤ ਰਹੇ ਨੇ ਤੇ ਬਹੁਤ ਵੱਡੀ ਜਿਹੜਾ ਹੰਗਾਰਾ ਸਾਨੂੰ ਮਿਲ ਰਿਹਾ ਵਾ ਸਾਰੀ ਜਨਤਾ ਬਾੜ ਦੇ ਵਿੱਚ ਆਪਣੇ ਵਾਰਡ ਦੇ ਕਿੰਨੇ ਕਿ ਬੋਟ ਹੈ ਕਿਸ ਤਰ੍ਹਾਂ ਦਾ ਰਿਸਪੌਂਸ ਹੈ ਬਾੜ ਦੇ 1100 ਕੁਛ ਬੋਟ ਹੈ ਤੇ ਮੈਂ ਜਿੱਥੇ ਵੀ ਜਾਣਾ ਮੈਨੂੰ ਬਹੁਤ ਹੀ ਸਤਿਕਾਰ ਤੇ ਪਿਆਰ ਮਿਲ ਰਿਹਾ ਤੇ ਮੈਨੂੰ ਪੂਰਾ ਨਾਸ ਆ ਵੀ ਮੇਰੇ ਵਾਰਡ ਵਾਸੀ ਮੇਰੇ ਨਾਲ ਖੜੇ ਨੇ ਤੇ ਆਉਣ ਵਾਲੀ 21 ਤਰੀਕ ਨੂੰ ਰਿਜ਼ਲਟ ਸਾਹਮਣੇ ਆਵੇਗਾ ਤੇ ਮੈਨੂੰ ਪੂਰਾ ਨਾਸ ਆ ਵਾਗੁਰੂ ਦੀ ਕਿਰਪਾ ਨਾਲ ਅਸੀਂ ਜਿੱਤ ਪ੍ਰਾਪਤ ਕਰਾਂਗੇ ਕੀ ਕਹਿਣਾ ਚਾਹਦੇ ਆਂ ਸ਼੍ਰੋਮਣੀ ਅਕਾਲੀ ਦਲ ਪਾਰਟੀ ਵੱਲੋਂ ਤੁਹਾਨੂੰ ਇੱਕ ਅਮੀਦ ਬਾਦ ਮੈਦਾਨ ਦੇ ਵਿੱਚ ਉਤਾਰਿਆ ਗਿਆ ਵਾ ਮੈਂ ਬਾੜ ਵਾਸੀਆਂ ਨੂੰ ਮੈਂ ਬਾੜ ਨੰਬਰ 15 ਤੋਂ ਖੜੀ ਕੈਂਡੀਡੇਟ ਤੇ ਮੈਂ ਬਾੜ ਵਾਸੀਆਂ ਨੂੰ ਇਹ ਹੀ ਕਹਿਣਾ ਚਾਹਾਂਗੀ ਕਿ ਜੋ ਵੀ ਉਹਨਾਂ ਦੇ ਮੁੱਦੇ ਨੇ ਗਲੀਆਂ ਨਾਲੀਆਂ ਦੇ ਬਾਰੇ ਜੋ ਵੀ ਨੇ ਉਹ ਸਭ ਆਪਾਂ ਕਰਾਂਗੇ ਕਿਸ ਤਰ੍ਹਾਂ ਦੇ ਤੂੰ ਹਾਂਜੀ ਕਿਸ ਤਰ੍ਹਾਂ ਦੇ ਤੂੰ ਜਿਸ ਤਰ੍ਹਾਂ ਮਤਲਬ ਤੁਸੀਂ ਬੈਲ ਕੀਤੀ ਹੈ ਕਿ ਗਲੀਆਂ ਨਾਲੀਆਂ ਦੇ ਹੈਗੇ ਨੇ ਹੋਰ ਕੀ ਕੀ ਲੱਗਦਾ ਵੀ ਕੀ ਕੀ ਕੰਮ ਕਰਾਉਣ ਨੂੰ ਹੋਰ ਜੋ ਵੀ ਜੋ ਵੀ ਬਾੜ ਦੀਆਂ ਜੋ ਸਮੱਸਿਆਵਾਂ ਨੇ ਸਭ ਨੂੰ ਆਪਾਂ ਕਰਾਂਗੇ ਠੀਕ ਹੱਲ ਕਰਾਂਗੇ ਉਹਨਾਂ ਦੀ ਜੋ ਵੀ ਪ੍ਰੋਬਲਮਸ ਨੇ ਕੀਰਾਂਗੇ ਮੈਂ ਬਾੜਵਾਸੀਆਂ ਲਈ ਕਹਿਣਾ ਚਾਹਾਂਗੀ ਕਿ ਜਿਵੇਂ ਜਿਵੇਂ ਤੁਸੀਂ ਪਹਿਲੇ ਸਾਨੂੰ ਇੱਕ ਵਾਰ ਮੌਕਾ ਦਿੱਤਾ ਸੀ ਅਸੀਂ ਉਦੋਂ ਆਪਣੇ ਜੋ ਵੀ ਸਾਡੇ ਜਿੰਮੇ ਕੰਮ ਲੱਗੇ ਨੇ ਅਸੀਂ ਉਹ ਕੀਤੇ ਨੇ ਪੂਰਨ ਕੀਤੇ ਨੇ ਮਤਲਬ ਕੀਤੇ ਨੇ ਤੇ ਹੁਣ ਵੀ ਮੈਂ ਇਹੀ ਉਹਨਾਂ ਨੂੰ ਕਹਾਂਗੀ ਵੀ ਜਿਵੇਂ ਪਹਿਲੇ ਅਸੀਂ ਸੇਵਾ ਕੀਤੀ ਅਸੀਂ ਹੁਣ ਵੀ ਉਸੇ ਤਰ੍ਹਾਂ ਹੀ ਸੇਵਾ ਨਿਭਾਵਾਂਗੇ ਤੇ ਉਹ ਆਪਣੇ 21 ਤਰੀਕ ਨੂੰ ਸਾਰੇ ਬਾੜਵਾਸੀਆਂ ਨੂੰ ਅਪੀਲ ਕਰਦੀਆਂ ਵੀ 21 ਤਰੀਕ ਨੂੰ ਤੱਕੜੀ ਦੇ ਬਟਨ ਤੇ ਦਬਾ ਕੇ ਸਾਨੂੰ ਕੰਮ ਆ ਬਣਾ